ਮੈਂ ਅੱਜ ਦੁਕਾਨ ਕਲੋਜ਼ ਕੀਤੀ ਆ 7:30 ਵਜੇ 9:00 ਵਜੇ ਕਲੋਜ਼ ਕਰਕੇ ਦੁਕਾਨ ਅੰਦਰ ਕੈਸ਼ ਹੀ 50-60000 ਰੁਪਇਆ ਤੇ ਮੁੜਿਆ ਸਵੇਰੇ ਪੇਮੈਂਟ ਕਰਨੀ ਸੀ ਕੋਈ ਇਹਨਾਂ ਨੂੰ ਸੂਦਾ ਵਾਲਿਆਂ ਨੂੰ ਤੇ ਮੈਂ ਰਾਤ ਘਰ ਗਿਆ ਵਾ ਤੇ 11:00 ਵਜੇ ਤੱਕ ਮੈਂ ਕੈਂਪਰੀ ਵੇਂਦਿਆ ਨੇ ਘਰੋਂ ਉੱਤੋਂ ਠੀਕ ਠਾਕ ਹੀ ਸਭ ਕੁਝ ਤੇ ਸਵੇਰੇ ਉੱਠ ਕੇ 7:30 ਵਜੇ ਮੈਂ ਦੁਕਾਨ ਤੇ ਮੁੜਿਆ ਸੈਰ ਕਰਨ ਵਾਲੇ ਲੋਕਾਂ ਨੇ ਦੱਸਿਆ ਵੀ ਤੇਰਾ ਇਦਾਂ ਦਾ ਸ਼ੀਸ਼ਾ ਟੁੱਟਿਆ ਵਾ ਸੜਰ ਤਾਂ ਦੱਸ ਸੜਰ ਤਾਂ ਹੀ ਤੇ ਤੋੜ ਗਿਆ ਟਫਲ ਟਫਲ ਤੋੜ ਗਿਆ ਅੰਦਰੋਂ ਡੀਵੀਆਰ ਲੱਗੇ ਆ ਕੈਮਰੇ ਕਮਰੇ ਕੈਮਰੇ ਤੇ ਸੀ ਆ ਡੀਵੀਆਰ ਚੁੱਕੇ ਲਾਗੇ ਨਾਲ ਗਰੀ ਕੋ ਰਿਕਾਰਡਿੰਗ ਵਗੈਰਾ ਹੈਗੀ ਤੇ ਬਸ ਕਿਆਸਾ ਗੱਲੇ ਅੰਦਰਲੇ ਵੀ ਟੁੱਟੇ ਨਹੀਂ ਵੇਖ ਹੀ ਲਏ ਆ ਸਾਰੇ ਉਹਨਾਂ ਨੇ ਲਾ ਕੇ ਪੇਰਕਾਸ ਲਾ ਕੇ ਤੋੜ ਕੇ ਤੇ ਲੈ ਗਏ ਕੈਸ਼ ਮਰੋ ਫਰੀ 50 60000 ਰੁਪਇਆ ਤੇ ਕੈਸ਼ ਹੀ ਇਹਦੇ ਵਿੱਚ ਗੱਲਾਂ ਦੇ ਵਿੱਚ ਜਿਹੜੀ ਪੇਮੈਂਟ ਅੱਜ ਕਰਨੀ ਸੀ ਸੋਮਵਾਰ ਤੇ ਟਫਲ ਭੰਗ ਗਏ ਆ ਡੀਵੀਆਰ ਲੈ ਗਏ ਆ ਤੇ ਚਲੋ ਇਹਨਾਂ ਅਸੀਂ ਇਹੋ ਗੱਲ ਕਹਿੰਦੇ ਆ ਮੁਲਾਜ਼ਮਾਂ ਨੂੰ ਵੀ ਚੱਲ ਇੱਥੇ ਅਗਸਤ ਵਗੈਰਾ ਕਾਰਨ ਨਾਲ ਇੱਥੇ ਮੁਲਾਜ਼ਮ ਇੱਕ ਨਹੀਂ ਕੈਸ਼ ਤੋਂ ਨਾ ਹੋਰ ਨਹੀਂ ਜੇ ਕੁਝ ਵੀ ਕਰਿਆ ਉਹਨਾਂ ਨੇ ਹਾਂਜੀ ਉਹ ਬਾਬੇ ਦੇ ਪੈਸੇ ਕੈਸ਼ ਵਿੱਚ ਹੀ ਆ ਜਾਂਦੇ ਆ ਬਾਬੇ ਬਾਬੇ ਦੇ ਬੱਕਰੇ ਗੱਡੇ ਹਾਂਜੀ ਬੱਕਰੇ ਬਾਬੇ ਦੇ ਪੈਸੇ ਹੀ ਪੈਸੇ ਉਹ ਵਿੱਚ ਲੈ ਕੇ ਉਹ ਕਿੰਨੇ ਕੇ ਉਹ ਵੀ ਹੋਣਾ ਕੋਈ ਆ 2000 ਰੁਪਏ ਹੋਣਾ ਜਿਆਦਾ ਨਹੀਂ ਹੋਣੇ ਸ਼ਟਰ ਜਿੱਦਾਂ ਤੋੜਿਆ ਲੱਗਦਾ ਲੋਕ ਦੋ ਪਾਲੇ ਲੱਗੇ ਛੱਡਾਂ ਤੇ ਇੱਕ ਉਧਲੀ ਸਾਈਡ ਤੇ ਇੱਕੋਲੀ ਸਾਈਡ ਤੇ ਉਹ ਦੋਨੇ ਲਾਕ ਤੋੜ ਕੇ ਤੇ ਇਹਨਾਂ ਨੇ ਸ਼ਟਰ ਬੰਦ ਕਿਰੇ ਤਰੀਕੇ ਨਾਲ ਚੁੱਕਿਆ ਵਾ ਸ਼ਟਰ ਦਾ ਗਰਾਰੀ ਵਾਲਾ ਉਹ ਤਰੁਕ ਚੁੱਕਿਆ ਮੇਰੇ ਤਰੀਕੇ ਨਾਲ ਉਹਨੇ ਚੁੱਕ ਕੇ ਆਧਾ ਛੱਡਿਆ ਤੇ ਬਾਕੀ ਜਦੋਂ ਅੰਦਰ ਆ ਕੇ ਟਮਕ ਤੋੜਿਆ ਲੈਣੇ ਕਫਲ ਤੋਂ ਟੋਟਾਵਰ ਫਿਰ ਅੰਦਰ ਐਂਟਰੀ ਕੀਤੀ ਹੈ। ਇਹ ਤੋਂ ਵਗੈਰਾ ਲਾਂਦੇ ਆ। ਇਸ ਤੋਂ ਮੇਰੇ ਖਿਆਲ ਜੈਕ ਲਾਇਆ। ਹਾਂ ਜੈਕ ਵਗੈਰਾ ਲਾਇਆ ਹੋਇਆ ਹੈਗਾ। ਬਾਕੀ ਉਹ ਡੀਵੀਆ ਲਾਗੇ ਹੁਣ ਤੇ ਪਤਾ ਨਹੀਂ ਬਾਅਦ ਚ ਕੀ ਹੋਇਆ ਕੀ ਨਹੀਂ ਹੋਇਆ ਜੀ। ਇਸ ਇਧਰ 메ਨ ਚੌਂਕ ਹੈ ਤੇ ਤੁਸੀਂ ਕੋਈ ਗਸ਼ਟ ਨਹੀਂ ਹੈ ਤੇ ਥਾਂ ਵੀ ਗਸ਼ਟ ਕਰਦੇ ਆ ਕੋਈ 12 1 ਵਜੇ ਤੱਕ ਘੱਟ ਜਾਂਦੇ ਆ ਪਰ ਇਹਨਾਂ ਨੂੰ ਚਾਹੀਦਾ ਇੱਥੇ ਕੋਈ ਇੱਕਦਾਂ ਇੱਕ ਮੁਲਾਜ਼ਮ ਚਾਹੀਦਾ 메ਨ ਚੌਂਕ ਇਹਦੇ ਵਿੱਚ ਇੱਥੇ ਹੋਣਾ ਤੇ ਚਲੋ ਇਹ ਦੱਸਦੀ ਹੁੰਦੀ ਆ ਵੀ ਜੇ ਇੱਕ ਚੌਂਕ 'ਚ ਕੋਈ ਮੁਲਾਜ਼ਮ ਖਲੋਤਾ ਹੋਏ ਤੇ ਫਿਰ ਇਨਾਂ ਦੀ ਦੁਕਾਨਾਂ ਦੀ ਮਤਲਬ ਸੇਫਟੀ ਹੈ ਸੇਫਟੀ ਹੈ ਅਟੈਚ ਹੈ ਤੁਹਾਡੇ ਮੋਬਾਈਲ ਨਾਲ ਤੇ ਇੰਟੀਰੀ ਇੰਡੀਕੇਸ਼ਨ ਨਹੀਂ ਮਿਲੀ ਕੋਈ ਰਾਤ ਨੂੰ ਕਿੰਨੇ ਵਜੇ ਆਏ ਇਹ ਹੁਣ ਪਤਾ ਲੱਗਦਾ ਵਾ ਇੱਥੋਂ ਗਵਾਰਡੀਆਂ ਦੇ ਵੀ ਖੜੀ ਇਹਨਾਂ ਨੇ ਕਵਰ ਕੋਡ ਲਾ ਕੇ ਖੜਿਆ ਵਾ ਕੋਈ ਤਾਂ ਦੇ 5 ਵਜੇ ਕਿਹਦੀ ਗੱਲ ਆ 5 ਵਜੇ 2 ਮਿੰਟ ਦੀ ਗੱਲ ਜੀ ਠੀਕ ਹੈ ਬਾਕੀ ਹੁਣ ਕਵਰ ਵਿੱਚ ਆਏ ਹੋਏ ਹਾਂ ਉਹਨਾਂ ਦੇ ਕੈਮਰੇ ਚੋਂ ਮੁੜੇ ਕਵਰ ਕੋਡ ਲਾਉਂਦੇ ਆਏ ਆ ਉਹ ਜਿਹੜੀ ਗੱਡੀ ਦਾ ਕਵਰ ਲਾਇਆ ਵਾ 5 ਵਜੇ 2 ਮਿੰਟ ਦੀ ਫੋਰਸ ਫੋਰਸ ਆਈ ਉਹਨਾਂ ਨੇ ਕੰਪਲੀਟ ਕਰਵਾਤੀ ਹਾਂਜੀ ਕੰਪਲੀਟ ਐਸਾ ਜੋ ਅਮਨ ਨੇ ਸੁਣਿਆ ਹਤਾ ਵ ਚਾਰ ਪੰਜ ਜਣੇ ਦੇ ਮੌਕੇ ਵੀ ਹਿੱਕੇ ਗਏ ਜੀ ਕੀ ਮੰਗ ਕਰਦੇ ਹੋ ਬਸ ਉਹਨਾਂ ਮਾਰਗ ਮਲਾਦਮਾ ਕਰੀ ਹੋਈ ਮੰਗਾ ਵੀ ਚਲੋ ਅੱਗੇ ਤੋਂ ਕਿੱਦਾਂ ਨੁਕਸਾਨ ਹੋਏ ਜੇ ਸਾਡਾ ਨੁਕਸਾਨ ਹੋਇਆ ਤੇ ਹੋਰ ਵੀ ਕਿੱਦਾਂ ਨੁਕਸਾਨ ਹੋਏ ਤੇ ਮਹਿੰਗੀਆਂ ਦੁਕਾਨਾਂ ਸਾਮਾਨ ਮਹਿੰਗੇ ਨੇ ਤੇ ਚੋਰੀਆਂ ਅੱਜਕਲ ਵਧ ਗਈਆਂ ਦੀ ਵੇਖਿੰਦੇ ਹੋ ਹਰ ਵੇਲੇ ਚੋਰੀ ਹੋਉਂਦੀ ਆ ਇਹਨਾਂ ਨੇ ਮਾਹੌਲ ਹੀ ਇੰਨਾ ਬਾਖੜਿਆ ਕਿ ਹਿਸਾਬ ਨਹੀਂ ਤੇ ਦੁਨੀਆ ਵੀ ਡਰਦੀ ਆ ਤੇ ਚਲੋ ਇੱਕ ਅਦਾ ਇੱਥੇ ਹੋਣਾ ਚਾਹੀਦਾ ਮਲਾਦਮ ਹੋਣਾ ਚਾਹੀਦਾ ਜਿਹੜੀ ਸੇਫਟੀ ਰਹੇ ਸਾਰਿਆਂ ਦੀ ਸੇਫਟੀ ਰਹੇ ਸਾਰਿਆਂ ਨਾਲ ਆਈ ਤੇ ਸਾਡਾ ਨੁਕਸਾਨ ਹੋਇਆ ਤੇ ਕਿਹਨੇ ਚਾਹੁੰ ਲੋਕਾਂ ਦਾ ਨੁ ਇਹ ਕੱਲ ਉਹ ਜਿਹੜੀ ਤੁਹਾਡੀ ਵਾਰਦਾਤ ਹੋਈ ਇਹਨਾਂ ਨੇ ਕੱਲ ਹੋਰ ਵੀ ਕੀ ਦੀ ਕਰਨਗੇ ਨਾਮ ਕੀ ਆਪਣਾ ਮੇਰਾ ਨਾਮ ਰਜਿੰਦਰ ਜੇ ਇੱਥੇ ਰਹਿੰਦੇ ਹਾਂ ਹਾਂਜੀ ਇੱਥੇ ਲੋਕ ਲਈ ਰਹਿੰਦਾ ਸਿੱਧੂ ਮੈਡੀਕਲ ਸਟੋਰ ਦਾ ਮਾਰਾ ਸਾਰਤ ਇਹ ਮੈਨੂੰ ਮਾਲਕਾਂ ਨੇ ਹੋਣ ਕੀਤਾ ਕੋਈ 6:30 6 ਵਜੇ ਨਾਲ ਤੇ ਬਸ ਰਸਨਾ ਤੁਹਾਡੀ ਦੁਕਾਨ ਭੰਨ ਗਿਆ ਕੋਈ ਆ ਕੇ ਦੇਖਿਆ ਤੇ ਇਹ ਸਮਾਨ ਸੋਹਣ ਸਾਰਾ ਇੱਥੇ ਵਿਖਰੇ ਰਹਿ ਗਿਆ ਤੇਰੇ ਵਿੱਚ ਹੁਣ ਇੱਕ ਚੀਜ਼ ਹੀ ਰਹੀ ਹੈਗੀ ਕਿੱਦਾਂ ਮਤਲਬ ਅੰਦਰ ਬੜੇ ਅੰਦਰ ਸਾਰੇ 12 ਉਹ ਇੱਕ ਤਾਲਾ ਤੋੜੇ ਇਹਨਾਂ ਨੇ ਇੱਕ ਟੁੱਟਣ ਨਹੀਂ ਦੇਉਂਨਾਂ ਸੱਬਨ ਨਾਲ ਤੋੜਿਆ ਤੇ ਦੂਸਰਾ ਸ਼ੀਸ਼ੇ ਦੇ ਲੋਕ ਜਿਹੜੇ ਦੋਨੇ ਸੀਗੇ ਉਹ ਪੇਚਕਸ ਨਾਲ ਉਹਨਾਂ ਨੇ ਖੋਲੇ ਮਤਲਬ ਸ਼ੀਸ਼ੇ ਸੁਸ਼ਣੇ ਤੋੜੇ ਹੈਗੇ ਇਸ ਤਰ੍ਹਾਂ ਹੀ ਅੰਦਰ ਆ ਗਏ ਤੇ ਆਣ ਕੇ ਉਹਨਾਂ ਨੇ ਇਹ ਸਮਾਨ ਜਾਂਦੀ ਦਾ ਸਾਰਾ ਹੀ ਕੱਢ ਲਿਆ ਗਹਿਣੇ ਦਾ ਸਮਾਨ ਸੀਗਾ ਐਦਾਂ ਬੈਡੂਬੇ ਖਾਲੀ ਕਰ ਗਏ ਸਾਰੇ ਇਹਦੇ ਵਿੱਚ ਲੋਕਾਂ ਦਾ ਸਮਾਨ ਸੀ ਗਹਿਣੇ ਦਾ ਤੇ ਨਗਦ ਪੈਸੇ ਹੀ ਇੱਥੇ ਗੱਲੇ ਚ ਰੱਖੇ ਦੇ ਉਹ ਹੀ ਲੈ ਗਏ 50000 ਰੁਪਏ ਇੱਕ ਹੀ ਕ ਤੇ 8000 ਰੁਪਏ ਇੱਕ ਹੀ 58000 ਹਾਂਜੀ ਗੈਣੇ ਕਿੰਨੇ ਘੇ ਨੁਕਸਾਨ ਗੈਣੇ ਦਾ ਨੁਕਸਾਨ ਘਟੋ ਘਟ ਸਰ 1.5 ਲੱਖ ਰੁਪਏ ਹੈਗਾ ਕੀ ਕੀ ਚਾਂਦੀ ਚੁੰਦੀ ਦਾ ਸਮਾਨ ਹੀ ਕੁਛ ਸੋਨੇ ਦਾ ਹੈਗਾ ਕੱਲ ਇੱਕ ਕੁੜੀ ਨੇ ਮੰਦਰੀ ਰੱਖੀ ਉਹ ਬਚ ਗਈ ਹੈ ਤੇ ਇੱਕ ਵਾਲੀ ਦਾ ਜੋੜਾ ਬਚਾ ਬਾਕੀ ਜਿਹੜਾ ਪਹਿਲਾ ਸੀ ਉਹ ਸਾਰੇ ਲੈ ਗਏ ਵਿੱਚੋਂ ਕੱਢ ਗਏ ਕੈਮਰੇ ਚੁੰਰੇ ਵੀ ਲੱਗੇ ਕੈਮਰਾ ਲੱਗੇ ਤੇ ਕੈਮਰਾ ਹੀ ọtਕੇ ਲੱਗੇ ọtਕੇ ਲੱਗੇ ਹਾਂਜੀ ਬਟ ਐਸੀ ਇਹਦੇ ਨਾਲ ਹਾਂਜੀ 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 ਉਹ ਮੈਂ ਅਗਨ ਮੁੰਡੇ ਕੋਲ ਕਢਾਨਾ ਹੋਰੀ ਮੂਵੀ ਜੇ ਨਿਕਲੇਗੀ ਨਾ ਮੈਂ ਤੁਹਾਨੂੰ ਦੱਸਣਾ ਕੋਈ ਉਹਨਾਂ ਦੀ ਸ਼ਾਇਦ ਫੋਟੋ ਆ ਜਾਵੇ ਵਿੱਚ ਪੁਲਿਸ ਉਹ ਕਬੜਾ ਹਾਂ ਜੀ ਆਇਆ ਹੀ ਸਰ ਕਹਿੰਦੇ ਹਾਂ ਆਇਓ ਦੋ ਮਿੰਟ ਥਾਣੇ ਮੈਂ ਜਾਣਾ ਕੀ ਮੰਗ ਕਰੇ ਮਾਂਗੇ ਹੀ ਆ ਸਰ ਮੈਂ ਮਾੜਾ ਬੰਦਾ ਹੈਗਾ ਇਕੱਲਾ ਇਕੱਲਾ ਹੈਗਾ ਮੇਰੀ ਘਰ ਦੇ ਵੀ ਵਾਈਫ ਵੀ ਪੂਰੇ ਹੋ ਗਏ ਤੇ ਕੋਈ ਬੀਟੀਆ ਮੇਰੀ ਮੈਂ ਹਾਂ ਹੀ ਸੋਚਣਾ ਵੀ ਚਲੋ ਬੰਦੇ ਫੜੇ ਜਾਣ ਮੇਰਾ ਨੁਕਸਾਨ ਜਿਹੜਾ ਹੋ ਗਿਆ ਪੂਰਾ ਹੋ ਜੇ ਬਸ ਹੋਰ ਕੀ